ਇਸ ਨੂੰ ਐਵੇਂ ਕਰਨਾ ਹੈ, ਜਿਸ ਤਰ੍ਹਾਂ ਹੁਣ ਵੱਟ ਪੈ ਗਿਆ, ਇਸ ਨੂੰ ਵੱਟ ਨੂੰ ਕੱਢ ਦਿਓ। ਉਸ ਤੋਂ ਬਾਅਦ ਹੱਥ ਫੇਰ ਕੇ ਫਿਰ ਦੁਬਾਰਾ ਉਸੇ ਨੂੰ ਕਰੋ। ਹਲਕਾ ਜਿਹਾ ਪਿਛਾਂ ਹਟਾ ਦਿਓ ਤਾਂ ਕਿ ਕਿਸੇ ਅੰਗ ਨੂੰ ਰੁਮਾਲਾ ਸਾਹਿਬ ਟੱਚ ਨਾ ਹੋਵੇ। ਹੁਣ ਅੱਗੋਂ ਸੈਟਿੰਗ ਬਿਲਕੁਲ ਠੀਕ ਹੈ, ਸੋਹਣਾ ਲੱਗਦਾ ਪਿਆ। ਅਗਰ ਤੁਹਾਨੂੰ ਕੋਈ ਫਰਕ ਲੱਗਦਾ ਹੋਵੇ ਤਾਂ ਦੱਸੋ। ਸਮਝ ਆ ਗਈ ਹੈ? ਹੁਣ ਜਿਸ ਤਰ੍ਹਾਂ ਆਹ ਪਲਕ ਏ, ਵਾਈਟ ਨੂੰ ਪਿਛਾਂ ਕਰਨਾ ਹੈ ਪ੍ਰੇਮ ਦੇ ਨਾਲ। ਸਾਰੀਆਂ ਸੇਵਾਵਾਂ ਪ੍ਰੇਮ ਦੇ ਨਾਲ ਕਰਨੀਆਂ ਨੇ, ਕਿਸੇ ਅੰਗ ਨੂੰ ਕੋਈ ਨੁਕਸਾਨ ਨਾ ਪਹੁੰਚੇ। ਹੁਣ ਸਭ ਤੋਂ ਪਹਿਲਾਂ ਸੁਖਾਸਨ ਕਿਵੇਂ ਕਰਨਾ? ਸੁਖਾਸਨ ਮੈਂ ਪਿਛਾਂ ਹਟਾ ਦਿੱਤੇ ਨੇ, ਰੁਮਾਲਾ ਸਾਹਿਬ ਪਿਛਾਂ ਹਟਾ ਦਿੱਤਾ ਹੈ। ਹੁਣ ਇਸ ਪਲਕ ਨੂੰ ਗੁਰੂ ਸਾਹਿਬ ਦੇ ਇੱਥੋਂ ਅੰਗ ਪ੍ਰੇਮ ਨਾਲ ਚੁੱਕ ਕੇ ਹੱਥ ਐਵੇਂ ਪਾਣਾ ਕਿ ਮੁੜਨ ਨਾ, ਜ਼ੋਰ ਦੀ ਨਹੀਂ ਪਾਣਾ, ਨਾਖੂਨ ਦਾ ਇਸਤੇਮਾਲ ਨਹੀਂ ਕਰਨਾ, ਹਲਕਾ ਜਿਹਾ ਪ੍ਰੇਮ ਨਾਲ ਚੁੱਕ ਕੇ ਦੋਵੇਂ ਪਲਕਾਂ ਸਾਹਿਬ ਨੂੰ ਪਿਛਾਂ ਹਟਾ ਦਿਓ। ਇੱਥੇ ਇੱਕ ਸੇਵਾਦਾਰ ਖਲੋਣਾ ਚਾਹੀਦਾ। ਉਸ ਤਰ੍ਹਾਂ ਹੀ ਇਸ ਪਾਸਿਓਂ ਦੋਵੇਂ ਪਲਕਾਂ ਹਟਾ ਦਿਓ। ਇੱਧਰ ਅਗਰ ਤੁਹਾਡੇ ਕੋਲ ਸੇਵਾਦਾਰ ਖੜ੍ਹੇ ਨੇ, ਦੋਵਾਂ ਪਾਸੇ ਦੇ ਦਿਓ, ਨਹੀਂ ਤਾਂ ਆਪਣੇ ਕੋਲ ਰੱਖ ਲਓ। ਹੁਣ ਹੋਏਗਾ ਉਸ ਤੋਂ ਬਾਅਦ ਸੁਖਾਸਨ। ਦੋਵਾਂ ਪਾਸਿਓਂ ਹੱਥ ਪਾ ਕੇ ਇਸ ਤਰ੍ਹਾਂ ਪ੍ਰੇਮ ਦੇ ਨਾਲ, ਅਗਰ ਇਸ ਤਰ੍ਹਾਂ ਸਾਨੂੰ ਲੱਗਦਾ ਕਿ ਰੁਮਾਲਾ ਸਾਹਿਬ ਹਾਲੀ ਵੀ ਅੱਗਾ ਨੇ, ਥੋੜ੍ਹਾ ਪਿਛਾਂ ਕਰ ਲਾਂਗੇ ਤਾਂ ਕਿ ਇੱਥੋਂ ਜਗ੍ਹਾ ਖਾਲੀ ਹੋ ਜਾਏ। ਤੇ ਇਸ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਵਾਂਗੇ। ਇਸ ਨੂੰ ਐਵੇਂ ਕਰਾਂਗੇ, ਇੱਕ ਪਲਕ ਸਾਹਿਬ ਲੈ ਕੇ ਉਸ ਤੇ ਦੇਵਾਂਗੇ। ਉਸ ਤੋਂ ਬਾਅਦ ਆਪਣੇ ਸਿਰ ਤੇ ਅਸੀਂ ਇੱਕ ਰੁਮਾਲ ਰੱਖਾਂਗੇ ਤਾਂ ਕਿ ਜਿੰਨਾ ਵੀ ਜ਼ਿਆਦਾ ਤੋਂ ਜ਼ਿਆਦਾ ਸਤਿਕਾਰ ਹੋ ਸਕੇ ਮਹਾਰਾਜ ਦਾ, ਅਸੀਂ ਓਨਾ ਕਰਨਾ। ਉਸ ਤੋਂ ਬਾਅਦ ਵੇਖੋ, ਮੈਂ ਥੱਲੇ ਦੋਵੇਂ ਹੱਥ ਪਾ ਕੇ ਪ੍ਰੇਮ ਦੇ ਨਾਲ ਇਹਨਾਂ ਨੂੰ ਮਸਤਕ ਹੱਥ ਲਾ ਕੇ ਸਿਰ ਤੇ ਚੁੱਕ ਲਵਾਂਗੇ। ਦੂਜੇ ਸੇਵਾਦਾਰ ਜਾਂ ਮੈਂ, ਅਗਰ ਤੁਸੀਂ ਇਕੱਲੇ ਕਰਦੇ ਪਏ ਹੋ ਸੁਖਾਸਨ, ਤੇ ਇਕੱਲੇ ਕਈ ਵਾਰ ਮਜਬੂਰੀ 'ਚ ਕਰਨਾ ਪਏਗਾ ਅਗਰ ਕਿਸੇ ਨੂੰ, ਤੇ ਇਕੱਲੇ ਵੀ ਤੁਸੀਂ ਕਰ ਸਕਦੇ ਹੋ। ਹੋਣਾ ਹੈ ਪ੍ਰੇਮ ਦੇ ਨਾਲ। ਅਗਰ ਸੰਗਤਾਂ ਕੋਲ ਨੇ ਤੇ ਸੰਗਤਾਂ ਫਿਰ ਉਸ ਨੂੰ ਕਰਨਗੀਆਂ। ਹੁਣ ਰੁਮਾਲਾ ਸਾਹਿਬ ਜਿਹੜਾ ਵਾਈਟ ਹੈ, ਇਹਨੂੰ ਕਮਰ ਕੱਸਾ ਬੋਲਦੇ ਨੇ। ਕਮਰ ਕੱਸੇ ਨੂੰ ਕਿਵੇਂ ਕਰਨਾ ਹੈ, ਉਹਦੀ ਇੱਕ ਕੋਨਾ ਮੈਂ ਪਕੜ ਲਵਾਂਗਾ।
ਇਹਦਾ ਸਿੱਧਾ ਪੁੱਠਾ ਵੀ ਵੇਖ ਲੈਣਾ ਹੈ। ਭਾਈ ਸਾਹਿਬ ਨੇ ਵੇਖ ਕੇ ਮੈਨੂੰ ਦਿੱਤਾ ਹੈ। ਹੁਣ ਮੈਂ ਇੱਕ ਕੋਨਾ ਪਕੜ ਲਿਆ ਹੈ, ਇੱਕ ਕੋਨਾ ਇੱਧਰ, ਯਾਨੀ ਕਿ ਕੋਨਾ ਠੀਕ ਮੇਰੇ ਸਾਹਮਣੇ ਹੋਣਾ ਚਾਹੀਦਾ ਹੈ। ਇਸ ਨੂੰ ਆਪਣੇ ਕੋਸ਼ਿਸ਼ ਕੀਤੀ ਜਾਏ ਕਿ ਕੱਪੜਿਆਂ ਨਾਲ ਨਾ ਲੱਗੇ। ਇਸ ਨੂੰ ਹਲਕਾ ਜਿਹਾ ਪਿਛਾਂ ਫੋਲਡ ਕਰਕੇ ਉੱਤੇ ਰੱਖ ਦਿਓ। ਉਸ ਤੋਂ ਬਾਅਦ ਬੜੇ ਪ੍ਰੇਮ ਦੇ ਨਾਲ ਗੁਰੂ ਸਾਹਿਬ ਦਾ ਸਿੰਘਾਸਨ ਕਰਾ ਦਿਓ, ਬਿਰਾਜਮਾਨ ਕਰ ਦਿਓ। ਉਸ ਤੋਂ ਬਾਅਦ ਇਸ ਪਲਕ ਨੂੰ ਹਟਾ ਦਿੱਤਾ ਜਾਏਗਾ ਤੇ ਸਭ ਤੋਂ ਪਹਿਲਾਂ ਆਹ ਪਕੜਿਆ ਜਾਏਗਾ। ਕੋਨਾ ਤਿਰਛਾ ਗਿਆ ਹੈ, ਅਗਰ ਇਹ ਬਾਹਰ ਸਾਈਡ ਤੇ ਜਾ ਰਿਹਾ ਤਾਂ ਅਸੀਂ ਦੁਬਾਰਾ ਉਸ ਨੂੰ ਸੈੱਟ ਕਰਾਂਗੇ। ਜਿਸ ਤਰ੍ਹਾਂ ਕੱਪੜਾ ਪੂਰਾ ਸੈੱਟ ਨਹੀਂ ਹੋ ਪਾਇਆ, ਤੇ ਇਸ ਕਰਕੇ ਤੁਸੀਂ ਖਿੱਚੋ ਥੋੜ੍ਹਾ ਜਿਹਾ। ਚਲੋ, ਇਸ ਨੂੰ ਪਹਿਲਾਂ ਅਸੀਂ ਇੱਥੇ ਕਰਾਂਗੇ। ਸਾਰੇ ਵੱਟ ਕੱਢੇ ਜਾਣਗੇ ਪ੍ਰੇਮ ਦੇ ਨਾਲ, ਜਲਦੀ ਨਹੀਂ ਕਰਨੀ ਕਿਸੇ ਨੇ ਵੀ। ਉਸ ਤੋਂ ਬਾਅਦ ਇਹਦੇ ਨੂੰ ਹਲਕਾ ਜਿਹਾ ਪਿਛਾਂਹ ਹਟਾ ਕੇ ਇਹਦੇ ਸਾਰੇ ਵੱਟ ਕੱਢ ਦਿੱਤੇ ਜਾਣਗੇ। ਇਸ ਨੂੰ ਇਸ ਪਾਸੇ ਫੋਲਡ ਕੀਤਾ ਜਾਏਗਾ। ਉਸ ਤੋਂ ਬਾਅਦ ਰੁਮਾਲਾ ਸਾਹਿਬ ਪਕੜ ਕੇ ਦੂਜੇ ਪਾਸਿਓਂ ਇਸ ਤਰ੍ਹਾਂ ਪਿਛਾਂਹ ਕਰਕੇ ਵੱਟ ਕੱਢ ਕੇ ਇਸ ਨੂੰ ਪਿਛਾਂਹ ਕੀਤਾ ਜਾਏਗਾ। ਜੋ ਹੁਣ ਬਚਿਆ ਹੈ, ਇੰਨਾ ਕੁਝ ਬਚਿਆ ਹੈ, ਰੁਮਾਲਾ ਸਾਹਿਬ ਵੱਡਾ ਹੋਣ ਕਰਕੇ ਅਸੀਂ ਇੱਥੇ ਇਸ ਨੂੰ ਉੱਤੇ ਫੋਲਡ ਕਰ ਦਿਆਂਗੇ ਤਾਂ ਕਿ ਅਸੀਂ ਥੱਲੇ ਨਹੀਂ ਦੇਵਾਂਗੇ, ਕਿਉਂਕਿ ਅਸੀਂ ਜਦੋਂ ਸਿਰ ਤੇ ਮਹਾਰਾਜ ਦਾ ਸਰੂਪ ਲਵਾਂਗੇ ਤੇ ਫਿਰ ਥੱਲੇ ਉਹ ਲਟਕੀ ਸਾਨੂੰ ਨਜ਼ਰ ਆਏਗੀ। ਇਸ ਕਰਕੇ ਇਸ ਨੂੰ ਫੋਲਡ ਕਰਕੇ ਉੱਤੇ ਹੀ ਰੱਖ ਦਿੱਤਾ ਜਾਏਗਾ ਤਾਂ ਕਿ ਵਿੱਚ ਹੀ ਕਵਰ ਹੋ ਜਾਏ। ਉਸ ਤੋਂ ਬਾਅਦ ਜੋ ਲਾਸਟ ਵਾਲੀ ਕੋਨਾ ਹੈ, ਉਸ ਨੂੰ ਅਸੀਂ ਪਕੜਾਂਗੇ। ਪਕੜ ਕੇ ਦੋਵਾਂ ਪਾਸਿਓਂ ਸੈਟਿੰਗ ਕਰਕੇ, ਇਹ ਨਾ ਹੋਵੇ ਇੱਕ ਪਾਸੇ ਕੁਝ ਹੋਰ ਹੈ, ਇੱਕ ਪਾਸੇ ਕੁਝ ਹੋਰ ਹੈ। ਦੋਵੇਂ ਸਾਈਡਾਂ ਵਿਚਕਾਰ ਆ ਗਈਆਂ ਨੇ, ਸਾਰੇ ਵੱਟ ਅੱਗੋਂ ਨਿਕਲ ਗਏ ਨੇ। ਇਸ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਮੈਂ ਖਿੱਚਾਂਗਾ ਤਾਂ ਕਿ ਸੈਟਿੰਗ ਹੋ ਜਾਏ। ਇੱਥੋਂ ਦੋਵੇਂ ਉਂਗਲਾਂ ਪਾ ਕੇ, ਅੰਗੂਠਾ ਪਾ ਕੇ ਤੇ ਉਹਨੂੰ ਮੈਂ ਪਿਛਾਂਹ ਫੋਲਡ ਕਰ ਦਿਆਂਗਾ ਇੰਜ ਕਰਕੇ, ਤਾਂ ਕਿ ਉੱਤੇ ਹੀ ਹੋ ਜਾਏ। ਕਈ ਕੀ ਕਰਦੇ ਨੇ, ਉਹ ਮੈਂ ਉਹੀ ਦੱਸਣ ਲੱਗਾ, ਇਹਦੇ ਵਿੱਚ ਪਾ ਦਿੰਦੇ ਨੇ ਇੰਜ ਕਰਕੇ। ਕਿੰਨਾ ਵੱਡਾ ਹੋ ਗਿਆ, ਉੱਚਾ, ਉਹ ਫਿਰ ਸੈੱਟ ਕਰਦੇ ਨੇ, ਸੈੱਟ ਨਹੀਂ ਹੋ ਪਾਉਂਦਾ। ਤੇ ਇਸ ਕਰਕੇ ਇਹ ਨਹੀਂ ਕਰਨਾ, ਅਸੀਂ ਇਸੇ ਨੂੰ ਹੀ ਦੁਬਾਰਾ ਕਰਕੇ ਪੂਰੀ ਸੈਟਿੰਗ ਕਰਕੇ ਵਾਪਸ ਉਸ ਤਰ੍ਹਾਂ ਕਰਾਂਗੇ ਤਾਂ ਕਿ ਸੁੰਦਰ ਢੰਗ ਦੇ ਨਾਲ ਸੁਖਾਸਨ ਮਹਾਰਾਜ ਜੀ ਦਾ ਕੀਤਾ ਜਾਏ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ। ਉਸ ਤੋਂ ਬਾਅਦ ਪਲਕ ਕਈ ਲਾਂਦੇ ਨੇ ਆਪਣੀ, ਜੋ ਇੱਥੇ ਹੈ ਸਾਡੇ ਕੋਲ, ਇਸ ਪਲਕ ਨੂੰ ਅਸੀਂ ਇਹਦੇ ਤੇ ਲਾ ਕੇ ਸਮਝ ਲਓ ਇਸ ਸੁਖਾਸਨ ਦੀ ਜੋ ਪ੍ਰਕਿਰਿਆ ਹੈ ਹੋ ਚੁੱਕੀ ਹੈ ਤੇ ਵੱਡੇ ਰੁਮਾਲੇ ਸਾਹਿਬ ਨੂੰ ਅਸੀਂ ਉੱਤੇ ਲਾਵਾਂਗੇ। ਉਸ ਤੋਂ ਬਾਅਦ ਅਰਦਾਸ ਹੋਏਗੀ ਤੇ ਫਿਰ ਸੁਖਾਸਨ ਦੇ ਥਾਨ ਤੇ ਸਤਿਗੁਰੂ ਜੀ ਨੂੰ ਸਾਰੀ ਸੰਗਤਾਂ ਦੇ ਨਾਲ ਅਸੀਂ ਲੈ ਕੇ ਜਾਵਾਂਗੇ। ਇਹ ਸੀ ਸੁਖਾਸਨ ਕਿਵੇਂ ਕਰਨਾ ਹੈ।